ਕਿਤੇ ਮਾਵਾਂ ਦੀਆਂ ਹੀ ਛੱਡੀਆਂ ਪੁੱਤ ਕਮੀਜ਼ ਤੇ ਕਿਤੇ ਡਾਵਾਂ ਡੋਲ ਸੀ। ਮੈਨੂੰ ਕਿਤੇ ਮਾਂ ਬਣਾਇਆ ਸੀ, ਮਾਂ ਬਣਾਇਆ ਸੀ ਪੁੱਤਾ, ਰਾਤ ਗਿਆ ਮੇਰੇ ਕਿਤੇ ਮੂਰਖਾ ਵੇ ਪੁੱਤਾ। ਮੈਂ ਕਿਤੇ ਮਿਟਰ ਮਿਟਰ ਉਹਨਾਂ ਰਾਵਾਂ ਵੱਲ ਵੇ ਹਾਂ ਵੇ ਰਾਜਿਆ। ਮਨਜੀਤ ਕੌਰ ਮੇਰਾ ਪੁੱਤ
ਸੀ ਕੀ ਗੱਲਬਾਤ ਹੋਈ?
ਕੀ ਗੱਲ ਹੋਈ ਹੈ?
ਸੀ। ਕੋਈ ਗੱਲ ਨਹੀਂ ਹੋਈ, ਕੁਛ ਨਹੀਂ ਹੋਇਆ, ਕੋਈ ਦਿਲ ਦੀ ਗੱਲ ਨਹੀਂ ਦੱਸੀ, ਕੋਈ ਦਿਲ ਦੀ ਆਪਣੇ ਦੀ ਗੱਲ ਨਾ ਦੱਸੀ। ਮੈਨੂੰ ਕੋਈ ਦਿਲ ਦੀ ਗੱਲ ਦੱਸ ਦਿੰਦਾ।
ਪਤਾ ਲੱਗਾ ਕਿਹਦੇ ਕਰਕੇ ਲਿਆ ਜੀ, ਕੀ ਕਰ?
ਆਪਣੇ ਦਿਲ ਦੀਆਂ ਪੈਸਿਆਂ ਕਰਕੇ ਪੈਸੇ ਲੈਣੇ ਸੀ ਇਹਨੂੰ ਬਾਹਰ ਘੱਲਣ ਵਾਸਤੇ। ਕਿਸੇ ਨੇ ਤਿੰਨ ਲੱਖ ਰੁਪਈਆ ਲਿਆ ਸੀ। ਉਹਨਾਂ ਦੇ ਘਰ ਵੀ ਜਾ ਕੇ ਆਂਦਾ ਵਾ, ਮੈਨੂੰ ਪੈਸੇ ਦੇ ਦੋ, ਨਹੀਂ ਤੇ ਮੈਂ ਦਵਾਈ ਖਾ ਕੇ ਮਰ ਜਾਣਾ ਵਾ।
ਹੁਣ ਕੀ ਮੰਗ ਕਰਦੇ ਜੀ?
ਹਾਂ, ਹੁਣ ਮੰਗੇ ਹੋਈ ਉਹਨੇ ਆਪਣੇ ਦਿਲ 'ਚ ਬਾਲੀਆਂ ਵੀ ਸਾਨੂੰ ਪੈਸੇ ਨਹੀਂ ਦਿੰਦੇ, ਸਾਨੂੰ ਸਾਡਾ ਪੁੱਤ ਨਹੀਂ ਲੱਭਣਾ।
ਮੇਰਾ ਨਾਮ ਰਾਜੂ ਭੱਟੀ ਹੈ, ਪਿੰਡ ਮੇਰਾ ਅਮਰਪੁਰਾ। ਇਹ ਮੇਰੇ ਰਿਸ਼ਤੇਦਾਰ ਆ, ਸਾਲੇ ਦਾ ਬੇਟਾ ਮੇਰੇ ਦਾ। ਇਹ ਬੇਟੇ ਨੇ ਅੱਜ ਤੋਂ ਤਿੰਨ ਸਾਲ ਪਹਿਲਾਂ ਕਿਸੇ ਕੋਲੋਂ ਵਿਆਜੀ ਪੈਸੇ ਲਏ ਸੀ ਬਾਹਰ ਜਾਣ ਵਾਸਤੇ, ਏਜੰਟ ਨੂੰ ਪੈਸੇ ਦਿੱਤੇ ਸੀ। ਮੰਝਾਂਵਾਲ ਦੀ ਲੜਕੀ ਹੈ। ਉਹਨੇ ਤਿੰਨ ਸਾਲ ਪਹਿਲਾਂ ਇਹਦੇ ਕੋਲ ਪੈਸੇ ਲੈ ਕੇ ਇਹ ਵੀ ਤੈਨੂੰ ਮੈਂ ਬਾਹਰ ਭੇਜ ਦਿੰਨੀ ਆ। ਉਹਨੇ ਇੱਕ ਵਾਰ ਇਹਨੂੰ ਦਿੱਲੀ ਭੇਜਿਆ ਕਿ ਤੇਰੀ ਉੱਥੋਂ ਟਿਕਟ ਬਣ ਗਈ ਆ, ਦਿੱਲੀ ਚਲ ਜਾ। ਗੱਡੀ ਕਰਾ ਕੇ ਦਿੱਲੀ ਰਾਤ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਲੈ ਕੇ ਗਏ। ਦਿੱਲੀਓਂ ਫੇਰ ਮੋੜ ਦਿੱਤਾ, ਤੇਰੀ ਟਿਕਟ ਕੈਂਸਲ ਹੋ ਗਈ, ਹੋਰ ਪੰਜਾਂ ਸੱਤਾਂ ਦਿਨਾਂ ਨੂੰ ਘੱਲਾਂਗੇ। ਫਿਰ ਉਸ ਤੋਂ ਬਾਅਦ ਚੋਂ ਲਾਰੇ ਕੁੜੀ ਲਾਈ ਗਈ ਆ, ਮੰਝਾਂਵਾਲ ਦੀ ਲੜਕੀ ਆ, ਤੈਨੂੰ ਅੱਜ ਬਾਹਰ ਭੇਜ ਦਿੰਨੀ ਆ, ਕੱਲ ਭੇਜ ਦਿੰਨੀ ਆ। ਇਹਨਾਂ ਜਿਹੜਾ ਆਪਣਾ ਘਰ ਗਹਿਣੇ ਪਾ ਕੇ ਉਹਨੂੰ ਪੈਸੇ ਦਿੱਤੇ ਸੀ, ਪਰ ਉਹ ਲੜਕੀ ਨੇ ਇਹਨੂੰ ਬਾਹਰ ਨਹੀਂ ਭੇਜਿਆ। ਕਾਫੀ ਵਾਰ ਅਸੀਂ ਗਏ ਹਾਂ ਉਹਨਾਂ ਦੇ ਘਰ ਵਿੱਚ ਵੀ ਇਹਨਾਂ ਦੇ ਵਿਚਾਰਿਆਂ ਦੇ ਪੈਸੇ ਦੇ ਦਿਓ, ਮਾਤਾ ਇਹਦੀ ਘਰਾਂ ਦੇ ਵਿੱਚ ਕੰਮ ਕਰਕੇ ਕਰਜ਼ਾ ਲਾਹੁਣ ਡਈ ਆ, ਡੈਡੀ ਇਹਦਾ ਵੀ ਕੰਮ ਕਰ ਰਿਹਾ ਵਾ ਤੇ ਕਰਜ਼ਾ ਲਾਹ ਰਹੇ ਨੇ ਆਪਣਾ, ਤੇ ਤੁਸੀਂ ਇਹਨਾਂ ਦੇ ਪੈਸੇ ਦੇ ਦਿਓ। ਤੇ ਉਹਨਾਂ ਨੇ ਇਹਨਾਂ ਨੂੰ ਕੋਈ ਨਿਆਂ ਨਹੀਂ ਦਿੱਤਾ। ਹੁਣ ਥੋੜੇ ਦਿਨ ਹੋ ਗਏ, ਹਫ਼ਤਾ ਕੁ ਪਹਿਲਾਂ ਇਹਨਾਂ ਦੇ ਘਰ ਗਏ, ਉਹਨਾਂ ਨੇ ਇਹਨਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਮੁੰਡੇ ਨੇ ਦੁਖੀ ਹੋਏ ਨੇ ਜਿਹੜਾ ਵਾ ਅੱਜ ਸਵੇਰੇ ਇਸ ਵਕਤ ਹੀ ਫਾਹਾ ਲੈ ਕੇ ਆਪਣੀ ਜਿਹੜੀ ਜਾਨ ਦੇ ਦਿੱਤੀ ਹੈ, ਇਸੇ ਗੱਲ ਕਰਕੇ ਕਿ ਮੇਰੇ ਪੈਸੇ ਵੀ ਮਰ ਗਏ, ਮੈਨੂੰ ਬਾਹਰ ਵੀ ਨਹੀਂ ਭੇਜਿਆ ਤੇ ਪੈਸੇ ਲੈ ਕੇ ਲੜਕੀ ਆਪ ਬਾਹਰ ਚਲ ਗਈ ਹੈ।
ਕਿੰਨੇ ਪੈਸੇ ਸੀ ਤੇ ਏਜੰਟ ਕਿੱਥੇ ਹੁਣ?
ਇਹ ਤਿੰਨ ਲੱਖ ਰੁਪਈਆ ਸੀ ਜੇ।
ਏਜੰਟ ਕਿੱਥੇ ਹੁਣ?
ਉਹ ਕੁੜੀ ਆਪ ਉਹਨਾਂ ਆਪਣੀ ਘੱਲ ਦਿੱਤੀ ਇਹਨਾਂ ਦੇ ਪੈਸਿਆਂ ਤੇ, ਤੇ ਉਹ ਮਾਂ ਪਿਓ ਜਿਹੜਾ ਅੱਗੋਂ ਗਾੜੀ ਉਹਦਾ ਭਰਾ ਵਾ, ਇੱਕ ਭੈਣ ਆ, ਮਾਂ ਵਾ, ਪਿਓ, ਉਹ ਧਮਕੀਆਂ ਦਿੰਦੇ ਵੀ ਤੁਸੀਂ ਜੋ ਕਰਨਾ ਕਰ ਲਓ, ਕਿ ਸਾਨੂੰ ਇਨਸਾਫ ਚਾਹੀਦਾ ਵਾ। ਜਵਾਨ ਪੁੱਤ ਸੀ ਇੱਕੀ ਬਾਈ ਸਾਲ ਦਾ ਤੇ ਉਹਨੇ ਆਪਣੀ ਜਿਹੜੀ ਆਤਮ ਹੱਤਿਆ ਕਰ ਲਈ, ਘਰ ਬਰਬਾਦ ਹੋ ਗਿਆ ਵਾ। ਅਸੀਂ ਚਾਹੁੰਦੇ ਕਿ।
ਮੇਰਾ ਨਾਮ ਲੱਭਾ ਸਿੰਘ ਜੀ, ਪਿੰਡ
ਬੇਟੇ ਦਾ ਕੀ ਨਾਂ ਜੀ?
ਅਸੀਂ ਤੇ ਕਿਤੇ ਮਰ ਗਏ ਨਾ
ਅਜਨਾਲਾ ਜੀ।
ਬੇਟੇ ਦਾ ਕੀ ਨਾਂ?
ਜੀਏ
ਬੇਟੇ ਦਾ ਨਾਂ ਰਾ- ਰਾਜਨ ਸਿੰਘ।
ਕੀ ਗੱਲ ਹੋਈ ਸਾਰੀ?
ਗੱਲ ਇਹ ਕਿ ਇਹਨੇ ਪੈਸੇ ਲਏ ਸੀ ਸਾਡੇ ਕੋਲ ਵੰਝਾਂ ਦੇ ਨੇ ਢਾਈ ਲੱਖ, ਤਿੰਨ ਲੱਖ ਰੁਪਇਆ, ਤੇ ਉਹ ਪੈਸਿਆਂ ਦੇ ਚੱਕਰ ਦੇ ਵਿੱਚ ਹੀ ਅਸੀਂ ਜਾਂਦੇ ਰਹੇ ਤੇ ਉਹ ਵਿਆਜੀ ਨੇ ਅਸੀਂ ਪੈਸੇ ਲਏ ਸੀ ਚੁੱਕ ਕੇ, ਤੇ ਉਹਨੂੰ ਟੈਨਸ਼ਨ ਸੀਗੀ ਵੀ ਮੈਂ ਵਿਆਜ ਦੇਣ ਡਿਆ, ਮੇਰਾ ਪਿਓ ਵੀ ਵਿਆਜ ਦੇਣ ਡਿਆ ਤੇ ਅਸੀਂ ਘਰ ਕੁਛ ਨਹੀਂ ਬਣਾਉਣ ਡੇ।
ਮੇਰਾ ਜਿਆ ਵੇ ਪੁੱਤਾ ਵੇ ਅੱਗ ਲੱਗ ਜੇ ਪੈਸਿਆਂ ਨੂੰ, ਤੂੰ ਤੂੰ ਕਿਉਂ ਆਪਣੀ ਜਾਨ ਗਵਾ ਲਈ ਰਾਜਿਆ? ਸਾਨੂੰ ਪੈਸੇ ਨਹੀਂ ਚਾਹੀਦੇ, ਤੂੰ ਜਾਨ ਨਾ ਗਵਾਉਂਦੋ
ਤੇ ਇਹ ਕਿਤੇ ਕੱਲ ਖਣੀ ਕੇ ਪਰਸੋਂ ਗਿਆ ਤੇ ਉਹਦੇ ਨਾਲ ਵੱਧ ਘੱਟ ਬੋਲੇ ਨੇਗੇ ਤੇ ਉਹਨੇ ਮਨ ਤੇ ਰੱਖੀ ਗੱਲ ਤੇ ਕਿਤੇ ਇਸੇ ਚੱਕਰ 'ਚ ਹੀ
ਮੂਰਖਾ ਵੇ ਪੁੱਤਾ। ਉਹ ਤੋੜੀ ਇਹਨੇ ਮਨ ਤੇ ਬੋਝ
ਕਿੰਨੇ ਪੈਸੇ ਸੀ ਤੇ ਕਾਹਦੇ ਲਈ ਲਏ?
ਕਾ ਪੈਸੇ ਲਏ ਸੀ ਉਹਨੇ ਕੁੜੀ ਨੇ ਕਿ ਮੈਂ ਬਾਹਰ ਭੇਜਣ ਵਾਸਤੇ।
ਪਾਇਆ ਸੀ।
ਤਿੰਨ ਲੱਖ ਰੁਪਏ।
ਤਿੰਨ ਲੱਖ ਰੁਪਈਆ ਲਿਆ, ਥਾਂ ਵੇਚ ਕੇ ਥਾਂ ਦਿੱਤਾ, ਉਹ
ਕਿੱਦਾਂ ਮੌਤ ਹੋਈ ਉਹਨਾਂ?
ਮੌਤ ਉਹਨੇ ਘਰੇ ਕਿਤੇ ਫਾਹਾ ਲੈ ਲਿਆ ਜੀ ਸਵੇਰੇ ਟਾਈਮ।
ਪੈਸੇ ਦਿੱਤੇ। ਥਾਂ ਵੇਚ ਕੇ ਅਸੀਂ
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਦੱਸੋ ਜੀ।
ਪੈਸੇ ਦਿੱਤੇ।
ਹਾਂਜੀ ਹਾਂਜੀ।
ਕਾਰਵਾਈ ਕੀ ਮੰਗੇ, ਕਾਰਵਾਈ ਕੀਤੀ ਜਾਏ ਉਹਨਾਂ ਤੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਨਸਾ- ਇਨਸਾਫ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ।
ਸਾਡਾ ਪੁੱਤ ਚਲੇ ਗਿਆ।
ਤੁਹਾਡੇ ਕੋਲ ਕੰਪਲੇਂਟ ਆਈ ਹੋਣੀ, ਇੱਕ ਬੱਚ- ਮੁੰਡੇ ਨੂੰ ਸੁਸਾਈਡ ਕੀਤੀ ਗਈ ਆ।
ਆ ਕੰ- ਇਹ ਨਾ ਹਸਪੀਟਲ ਤੋਂ ਸਾਡੇ ਕੋਲ ਲੈਟਰ ਆਈ ਹੈ ਤੇ ਮੇਰਾ ਆਈਓ ਤਫਤੀਸ਼ੀ ਕਰਨੈਲ ਸਿੰਘ ਏਐਸਆਈ ਗਿਆ ਮੌਕੇ ਤੇ। ਉਹ ਪਰਿਵਾਰ ਮੁਤਾਬਕ ਜਾਂ ਅ, ਡਾਕਟਰਾਂ ਦੀ ਰਿਪੋਰਟ ਮੁਤਾਬਕ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ
ਕੀ ਕਹਦੇ ਕਿ ਸੁਸਾਈਡ ਕੀਤਾ ਵਾ ਕੋਈ ਗੱਲ?
ਹੈ। ਇਹ ਮੌਕੇ ਤੇ ਪਤਾ ਲੱਗੇਗਾ ਜੀ, ਸਾਡਾ ਪੁਲਿਸ ਅਫਸਰ ਗਿਆ ਮੌਕੇ ਤੇ ਤੇ ਉਹ ਜੋ ਮੈਡੀਕਲ ਮੁਤਾਬਕ ਜਾਂ ਪਰਿਵਾਰ ਦੇ ਮੈਂਬਰਾਂ ਮੁਤਾਬਕ ਜੋ ਬਣਦਾ।